ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਆਸ ਤੇ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਫਿਰ ਰੂਬਰੂ ਤੁਹਾਡੇ ਨਾਲ ਇੱਕ ਨਵੀਂ ਕਹਾਣੀ ਦੇ ਨਾਲ। ਸਾਡੀ ਅੱਜ ਦੀ ਕਹਾਣੀ ਦਾ ਸਿਰਲੇਖ ਹੈ ਜੀ ਸੋਚ ਸੋਚ ਦੇ ਵਿੱਚ ਫਰਕ। ਸਾਡੀ ਅੱਜ ਦੀ ਕਹਾਣੀ ਜਿਹੜੀ ਆ ਉਹ ਪਿਓ ਤੇ ਪੁੱਤ ਦੇ ਉੱਤੇ ਬੇਸ ਹੋਣ ਵਾਲੀ ਹੈ। ਇੱਕ ਸਮੇਂ ਦੀ ਗੱਲ ਹੈ ਕਿ ਪਿਓ ਤੇ ਪੁੱਤ ਦੋਨੇ ਕਿਸ਼ਤੀ 'ਚ ਸਵਾਰ ਹੋ ਕੇ ਦਰਿਆ ਦੇ ਵਿੱਚ ਸਫ਼ਰ ਕਰਿਆ ਕਰਦੇ ਸੀ। ਇੱਕ ਦਿਨ ਕੀ ਹੁੰਦਾ ਕਿ ਉਹ ਗੱਲਾਂ ਕਰਦੇ ਕਰਦੇ ਦਰਿਆ ਦੇ ਵਿੱਚ ਕਾਫੀ ਦੂਰ ਲੰਘ ਜਾਂਦੇ ਆ। ਇੰਨੇ ਨੂੰ ਕੀ ਹੁੰਦਾ ਕਿ ਕੁਦਰਤ ਜਿਹੜੀ ਆ ਉਹ ਆਫਤ ਬਣ ਕੇ ਢਹਿ ਪੈਂਦੀ ਹੈ ਤੇ ਉਹ ਮੀਂਹ ਤੇ ਝੱਖੜ ਦੇ ਰੂਪ ਦੇ ਵਿੱਚ ਸਾਹਮਣੇ ਆ ਖੜ੍ਹਦੀ ਹੈ, ਜਿਸ ਦੇ ਨਾਲ ਕੀ ਹੁੰਦਾ ਹੈ ਕਿ ਦਰਿਆ ਦਾ ਜਿਹੜਾ ਉਹ ਪਾਣੀ ਦਾ ਪੱਧਰ ਉਹ ਵੀ ਉੱਚਾ ਹੋ ਜਾਂਦਾ ਤੇ ਜਿਹੜੀ ਉਹਨਾਂ ਦੀ ਕਿਸ਼ਤੀ ਹੁੰਦੀ ਹੈ ਉਹਦਾ ਜਿਹੜਾ ਬੈਲੈਂਸ ਵੀ ਵਿਗੜ ਜਾਂਦਾ ਹੈ। ਇਹ ਦੇਖਦੇ ਹੋਏ ਪਿਓ ਤੇ ਪੁੱਤ ਆਪਸ ਦੇ ਵਿੱਚ ਗੱਲਾਂ ਕਰਦੇ ਆ ਤੇ ਕਹਿੰਦੇ ਆ ਕਿ ਪੁੱਤਰਾ, ਮੈਨੂੰ ਲੱਗਦਾ ਕਿ ਹੁਣ ਆਪਣਾ ਬਚਣ ਦਾ ਜਿਹੜਾ ਔਖਾ ਵਾ ਤੇ ਆਪਣਾ ਅੱਗਾ ਨੇੜੇ ਆ ਗਿਆ ਤੇ ਆਪਣੇ ਕੋਲੇ ਬਚਣ ਦਾ ਕੋਈ ਵੀ ਸਾਧਨ ਨਹੀਂ ਹੈਗਾ, ਕਿਉਂਕਿ ਅੱਗੇ ਵੀ ਕੋਈ ਕਿਨਾਰਾ ਨਜ਼ਰੀ ਨਹੀਂ ਆ ਰਿਹਾ। ਇੰਨੇ ਨੂੰ ਕਿ ਉਹਨਾਂ ਨੂੰ ਇੱਕ ਝਿੜੀ ਦੇ ਰੂਪ ਦੇ ਵਿੱਚ ਦਰਖਤਾਂ ਵਾਲਾ ਇੱਕ ਟਿੱਬਾ ਕਹਿ ਲਓ ਜਾਂ ਟਾਪੂ ਉਹ ਨਜ਼ਰ ਆਉਂਦਾ ਤੇ ਉਹਦੇ 'ਤੇ ਉਹ ਦੋ ਮਿੰਟ ਦੀ ਜਿਹੜੀ ਆ ਉਹ ਕੁਦਰਤ ਤੋਂ ਬਚਣ ਲਈ ਉੱਥੇ ਸਟੇਅ ਕਰਦੇ ਆ ਤੇ ਉੱਥੇ ਉਹ ਇੱਕ ਦੂਜੇ ਨਾਲ ਗੱਲ ਕਰਦੇ ਆ ਤੇ ਕਹਿੰਦੇ ਆ ਕਿ ਆਪਾਂ ਕਿਉਂ ਨਾ ਹੁਣ ਪਰਮਾਤਮਾ ਨੂੰ ਯਾਦ ਕਰੀਏ, ਕਿਉਂਕਿ ਇਸ ਸਮੇਂ ਤਾਂ ਪਰਮਾਤਮਾ ਹੀ ਆਪਣੇ ਨਾਲ ਬਾਂਹ ਫੜ ਸਕਦਾ ਤੇ ਉਹੀ ਆਪਾਂ ਨੂੰ ਬਚਾ ਸਕਦਾ। ਤੇ ਫਿਰ ਦੋਨੇ ਪਿਓ ਪੁੱਤ ਜਿਹੜੇ ਹੈਗੇ ਪਰਮਾਤਮਾ ਨੂੰ ਯਾਦ ਕਰਦੇ ਆ ਤੇ ਅਰਦਾਸ ਕਰਦੇ ਆ। ਤੇ ਬੱਚਾ ਜਿਹੜਾ ਹੁੰਦਾ, ਮੁੰਡਾ ਹੁੰਦਾ, ਉਹ ਪਰਮਾਤਮਾ ਨੂੰ ਅਰਦਾਸ ਕਰਦਾ ਤੇ ਬੇਨਤੀ ਕਰਦਾ ਕਿ ਹੇ ਪਰਮਾਤਮਾ, ਸਾਨੂੰ ਬਹੁਤ ਭੁੱਖ ਲੱਗੀ ਹੋਈ ਹੈ, ਤੂੰ ਕਿਰਪਾ ਕਰਕੇ ਇੱਥੇ ਇਸ ਟਾਪੂ 'ਤੇ, ਇਸ ਟਿੱਬੇ ਦੇ ਉੱਤੇ ਨੇੜੇ ਤੇੜੇ ਜਿਹੜੇ ਫਲਾਂ ਦੇ ਦਰਖਤ ਜਿਹੜੇ ਹੈਗੇ ਆ ਉਹ ਉਗਾ ਦੇ, ਤਾਂ ਜੋ ਅਸੀਂ ਆਪਣਾ ਪੇਟ ਜਿਹੜੀ ਹੈ ਪੂਜਾ ਕਰ ਸਕੀਏ। ਤੇ ਇੰਨੇ ਨੂੰ ਕੀ ਉਹ ਦੇਖਦਾ ਹੈ ਕਿ ਇੱਕ ਆਕਾਸ਼ਬਾਣੀ ਹੁੰਦੀ ਹੈ ਤੇ ਜਿਹੜੇ ਉਹ ਟਿੱਬਾ ਹੁੰਦਾ, ਟਾਪੂ ਹੁੰਦਾ, ਉਹਦੇ 'ਤੇ ਫੁੱਲ ਫਲਾਂ ਦੇ ਦਰਖਤ ਹੀ ਦਰਖਤ ਹੋ ਜਾਂਦੇ ਆ ਤੇ ਉਹ ਦੇਖ ਕੇ ਬੜਾ ਖੁਸ਼ ਹੁੰਦਾ ਹੈ ਕਿ ਪਰਮਾਤਮਾ ਨੇ ਮੇਰੀ ਸੁਣ ਲਈ ਹੈ ਤੇ ਹੁਣ ਅਸੀਂ ਭੁੱਖੇ ਤਾਂ ਨਹੀਂ ਮਰਾਂਗੇ। ਤੇ ਉਸਦੇ ਮਨ ਦੇ ਵਿੱਚ ਆਉਂਦਾ ਕਿ ਪਰਮਾਤਮਾ ਮੇਰੀ ਸੁਣ ਰਿਹਾ ਤੇ ਆਪਾਂ ਹੋਰ ਅਰਦਾਸ ਕਰਕੇ ਦੇਖਦੇ ਹਾਂ। ਉਹ ਫਿਰ ਤੋਂ ਪਰਮਾਤਮਾ ਨੂੰ ਯਾਦ ਕਰਦਾ ਤੇ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਪਰਮਾਤਮਾ, ਕਿਰਪਾ ਕਰਕੇ ਮੈਨੂੰ ਇੱਕ ਸੁੰਦਰ ਕੰਨਿਆ ਦੀ ਲੋੜ ਹੈ ਤਾਂ ਜੋ ਮੈਂ ਆਪਣਾ ਘਰ ਵਸਾ ਸਕਾਂ, ਤੁਸੀਂ ਮੈਨੂੰ ਇੱਕ ਸੁੰਦਰ ਕੰਨਿਆ ਦਾ ਜਿਹੜਾ ਉਹ ਦਾਨ ਦਿਓ। ਇੰਨੇ ਨੂੰ ਫਿਰ ਆਕਾਸ਼ਬਾਣੀ ਹੁੰਦੀ ਹੈ ਤੇ ਇੱਕ ਸੁੰਦਰ ਤੇ ਸੁਸ਼ੀਲ ਕੰਨਿਆ ਜਿਹੜੀ ਹੈਗੀ ਆ ਉਹਦੇ ਸਾਹਮਣੇ ਜਿਹੜੀ ਆ ਉਹ ਪ੍ਰਗਟ ਹੋ ਜਾਂਦੀ ਹੈ। ਉਸ ਨੂੰ ਦੇਖ ਕੇ ਉਹ ਲੜਕਾ ਬਹੁਤ ਖੁਸ਼ ਹੁੰਦਾ ਹੈ ਤੇ ਉਸ ਨੂੰ ਲੱਗਦਾ ਕਿ ਪਰਮਾਤਮਾ ਤਾਂ ਮੇਰੇ 'ਤੇ ਬੇਅੰਤ ਹੈ ਤੇ ਉਹ ਮੇਰੀ ਸੁਣ ਰਿਹਾ ਹੈ। ਫਿਰ ਉਹ ਤੀਜੀ ਵਾਰੀ ਫਿਰ ਪਰਮਾਤਮਾ ਨੂੰ ਯਾਦ ਕਰਦਾ ਤੇ ਉਹਦੇ ਮਨ ਦੇ ਵਿੱਚ ਆਪਣਾ ਪਰਿਵਾਰ ਜਿਹੜਾ ਵਾ ਉਹ ਪਾਲਣ ਦੀ ਤੇ ਪਰਿਵਾਰ ਬਣਾਉਣ ਦੀ ਜਿਹੜੀ ਆ ਉਹ ਕਲਪਨਾ ਆ ਜਾਂਦੀ ਹੈ ਤੇ ਉਹ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਪਰਮਾਤਮਾ, ਮੈਨੂੰ ਇੱਕ ਵਧੀਆ ਸਾਰੀ ਕਿਸ਼ਤੀ ਜਿਹੜੀ ਆ ਉਹ ਮੁਹੱਈਆ ਕਰਵਾ, ਤਾਂ ਜੋ ਇਸ ਆਫਤ ਦਾ ਸਾਹਮਣਾ ਕਰਦੇ ਹੋਏ ਮੈਂ ਵਾਪਸ ਆਪਣੇ ਦਰਿਆ ਦੇ ਕੰਢੇ 'ਤੇ ਪਹੁੰਚ ਸਕਾਂ, ਤਾਂ ਜੋ ਮੈਂ ਆਪਣੇ ਘਰੇ ਜਾ ਸਕਾਂ।
ਤਾਂ ਉਸ ਦੀ ਇਹ ਗੱਲ ਸੁਣ ਕੇ ਪਰਮਾਤਮਾ ਦੁਬਾਰਾ ਉਸ ਨੂੰ ਆਕਾਸ਼ਵਾਣੀ ਦੇ ਥਰੂ ਇੱਕ ਕਿਸ਼ਤੀ ਮੁਹੱਈਆ ਕਰਵਾਉਂਦਾ, ਬੜੀ ਹੀ ਵਧੀਆ ਕਿਸ਼ਤੀ, ਸਾਰੀਆਂ ਸਹੂਲਤਾਂ ਦੇ ਨਾਲ ਲੈਸ। ਅਤੇ ਇਹ ਦੇਖ ਕੇ ਲੜਕਾ ਬਹੁਤ ਖੁਸ਼ ਹੋਇਆ ਅਤੇ ਉਸਨੇ ਕੀ ਕੀਤਾ ਕਿ ਆਪਣੇ ਨਾਲ ਦੀ ਲੜਕੀ ਨੂੰ ਕਿਸ਼ਤੀ ਦੇ ਵਿੱਚ ਬਿਠਾਇਆ ਅਤੇ ਜਾਣ ਦੀ ਤਿਆਰੀ ਕਰਦਾ। ਜਦੋਂ ਉਹ ਜਾਣ ਦੀ ਤਿਆਰੀ ਕਰਦਾ ਅਤੇ ਉੱਪਰੋਂ ਆਕਾਸ਼ਵਾਣੀ ਉਸ ਨੂੰ ਆਵਾਜ਼ ਦਿੰਦੀ ਹੈ ਕਿ ਹੇ ਲੜਕੇ, ਤੂੰ ਇਸ ਕੰਨਿਆ ਨੂੰ ਤਾਂ ਆਪਣੇ ਨਾਲ ਲੈ ਕੇ ਜਾ ਰਿਹਾ ਅਤੇ ਤੇਰਾ ਪਿਤਾ ਵੀ ਤੇਰੇ ਨਾਲ ਇਸ ਆਫਤ ਦੇ ਵਿੱਚ ਫਸਿਆ ਹੋਇਆ, ਕੀ ਉਸ ਨੂੰ ਤੂੰ ਆਪਣੇ ਨਾਲ ਘਰੇ ਨਹੀਂ ਲੈ ਕੇ ਜਾਏਗਾ? ਤਾਂ ਉਸ ਆਕਾਸ਼ਵਾਣੀ ਨੂੰ ਲੜਕਾ ਜਵਾਬ ਦਿੰਦਾ ਕਿ ਜਿਸ ਤਰ੍ਹਾਂ ਪਰਮਾਤਮਾ ਜੀ ਤੁਸੀਂ ਮੇਰੀਆਂ ਜਿਹੜੀਆਂ ਤਿੰਨੇ ਦੇ ਤਿੰਨੇ ਮੰਗਾਂ ਪੂਰੀਆਂ ਕੀਤੀਆਂ, ਕਿਉਂਕਿ ਮੈਂ ਮੇਰਾ ਮਨ ਸ਼ੀਤਲ ਸੀ ਅਤੇ ਮੇਰਾ ਮਨ ਠੀਕ ਸੀ, ਤੁਸੀਂ ਮੇਰੀ ਜਿਹੜੀ ਆ ਸਾਰੀਆਂ ਵਿਸ਼ਾਂ ਪੂਰੀਆਂ ਕੀਤੀਆਂ, ਇੱਛਾਵਾਂ ਪੂਰੀਆਂ ਕੀਤੀਆਂ, ਤਾਂ ਮੈਨੂੰ ਲੱਗਦਾ ਕਿ ਮੇਰੇ ਜਿਹੜੇ ਪਿਤਾ ਦੀ ਜਿਹੜਾ ਮਨ ਹੈਗਾ ਉਹ ਠੀਕ ਨਹੀਂ ਹੈਗਾ, ਉਸਦੇ ਮਨ ਦੇ ਵਿੱਚ ਖੋਟ ਹੈ, ਉਸਦਾ ਮਨ ਸ਼ੀਤਲ ਨਹੀਂ ਹੈ, ਇਸ ਕਰਕੇ ਉਹ ਮੇਰੇ ਨਾਲ ਰਹਿਣ ਦੇ ਕਾਬਿਲ ਨਹੀਂ, ਇਸ ਕਰਕੇ ਮੈਂ ਉਸਨੂੰ ਇਸ ਜਿਹੜੀ ਕੁਦਰਤੀ ਆਫਤ ਦੇ ਵਿੱਚ ਛੱਡ ਕੇ ਜਾ ਰਿਹਾ। ਤਾਂ ਫਿਰ ਜਦੋਂ ਇਹ ਗੱਲ ਆਕਾਸ਼ਵਾਣੀ ਸੁਣਦੀ ਹੈ ਤਾਂ ਉਹ ਉਹਨੂੰ ਕੁਐਸਚਨ ਕਰਦੀ ਹੈ ਮੁੰਡੇ ਨੂੰ ਕਿ ਕੀ ਤੂੰ ਆਪਣੇ ਪਿਤਾ ਨੂੰ ਪੁੱਛਿਆ ਕਿ ਉਸਨੇ ਪਰਮਾਤਮਾ ਤੋਂ ਕੀ ਮੰਗਿਆ? ਉਹ ਕਹਿੰਦਾ ਨਹੀਂ। ਤਾਂ ਉਸ ਨੂੰ ਆਕਾਸ਼ਵਾਣੀ ਦੱਸਦੀ ਹੈ ਕਿ ਤੇਰੇ ਪਿਤਾ ਨੇ ਪਰਮਾਤਮਾ ਤੋਂ ਇਹੀ ਮੰਗਿਆ ਸੀ ਕਿ ਇਹ ਮੇਰੀ ਔਲਾਦ ਹੈ, ਮੇਰਾ ਅੱਗਾ ਤਾਂ ਮੈਨੂੰ ਪਤਾ ਹੀ ਹੈ, ਅੱਜ ਨਹੀਂ ਤਾਂ ਕੱਲ੍ਹ ਮੈਂ ਚਲੇ ਹੀ ਜਾਣਾ ਹੈ, ਤਾਂ ਕਿਰਪਾ ਕਰਕੇ ਪਰਮਾਤਮਾ ਜੀ ਇਸ ਨੂੰ ਜੋ ਚਾਹੀਦਾ ਇਸ ਦੀ ਵਿਸ਼ ਪੂਰੀ ਕਰੋ ਅਤੇ ਇਸ ਨੂੰ ਜਿਉਂਦਾ ਰੱਖੋ ਅਤੇ ਜੋ ਇਹ ਮੰਗਦਾ ਇਸ ਨੂੰ ਦੇ ਦਿਓ। ਇੱਛਾ ਤੇਰੀ ਨਹੀਂ ਪੂਰੀ ਹੋਈ, ਇੱਛਾ ਤੇਰੇ ਪਿਤਾ ਦੀ ਪੂਰੀ ਹੋਈ ਹੈ। ਸੋ ਕਹਿਣ ਦਾ ਭਾਵ, end of the story, moral of the story ਇਹੀ ਹੈ ਕਿ ਸੋਚ ਸੋਚ ਦੇ ਵਿੱਚ ਫਰਕ ਹੁੰਦਾ ਹੈ। ਜਿਹੜੇ ਮਾਪੇ ਹੁੰਦੇ ਆ ਉਹ ਕਦੇ ਵੀ ਬੱਚਿਆਂ ਦਾ ਮਾੜਾ ਨਹੀਂ ਸੋਚਦੇ। ਅਸੀਂ ਬੱਚੇ ਕਈ ਵਾਰੀ ਗਲਤੀ ਦੇ ਵਿੱਚ ਹੀ ਪਰ ਆਪਣੇ ਪਿ ਘਰਦਿਆਂ ਦੇ ਨਾਲ ਲੜਦੇ ਹਾਂ ਜਾਂ ਉਹਨਾਂ ਦੇ ਨਾਲ ਉੱਚਾ ਬੋਲ ਬੋਲਦੇ ਹਾਂ। ਸੋ ਸਾਡੇ ਜਿਹੜੇ ਪੇਰੈਂਟ ਹੈਗੇ ਆ ਉਹ ਸਾਡੇ ਲਈ ਬੜੇ ਹੀ ਮਹਾਨ ਨੇ, ਕਿਉਂਕਿ ਉਹਨਾਂ ਨੇ ਸਾਡੇ ਪਿੱਛੇ ਬਹੁਤ ਸਾਰਾ ਸੰਘਰਸ਼ ਕੀਤਾ ਹੁੰਦਾ ਅਤੇ ਉਹਨਾਂ ਦੇ ਸੰਘਰਸ਼ ਕਰਕੇ ਅੱਜ ਵੀ ਜਿੱਥੇ ਵੀ ਹੈਗੇ ਹਾਂ ਆਪਾਂ ਉਹਨਾਂ ਕਰਕੇ ਹੀ ਹਾਂ। ਸੋ ਸਾਨੂੰ ਸਦਾ ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਅਤੇ ਉਹਨਾਂ ਨੂੰ ਖੁਸ਼ ਰੱਖਣਾ ਚਾਹੀਦਾ। ਅੱਜ ਦੀ ਸਾਡੀ ਕਹਾਣੀ ਜਿਹੜੀ ਹੈਗੀ ਆ ਉਹ ਇਹੀ ਸਾਨੂੰ ਸਿੱਖਿਆ ਦਿੰਦੀ ਹੈ। ਇਸ ਕਰਕੇ ਹਰੇਕ ਦੀ ਸੋਚ ਸੋਚ ਦਾ ਫਰਕ ਹੁੰਦਾ, ਕਿਸੇ ਦੀ ਸੋਚ ਵਧੀਆ ਹੁੰਦੀ ਹੈ, ਕਿਸੇ ਦੀ ਸੋਚ ਮਾੜੀ ਹੁੰਦੀ ਹੈ। ਸੋ ਇਹ ਦੋ ਸਿੱਖਿਆਵਾਂ ਜਿਹੜੀਆਂ ਸਾਡੀ ਅੱਜ ਦੀ ਕਹਾਣੀ ਸਾਨੂੰ ਦਿੰਦੀ ਹੈ। ਸੋ ਕਿਰਪਾ ਕਰਕੇ ਇਸੇ ਤਰੀਕੇ ਇਹੋ ਜਿਹੀਆਂ ਕਹਾਣੀਆਂ ਸੁਣਦੇ ਰਹੋ ਅਤੇ ਆਪਣੇ ਚੈਨਲ Arsh Hi-Tech Info ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।